ਹੋਰ ਸੁਣਾਓ ਕਿੱਦਾਂ ਮੇਰੀ YouTube family? ਮੈਂ ਬਣਾਉਣ ਲੱਗੀ ਹਾਂ ਇੱਕ ਬਲੌਗ, ਛੋਟਾ ਜਿਹਾ ਬਲੌਗ। ਤੇ ਆਹ ਬਣ ਗਿਆ ਸਾਡਾ ਕਮਰਾ, ਤਿਆਰ ਹੋ ਗਿਆ। ਵੈਸੇ ਅਜੇ ਪ੍ਰੋਪਰ ਤਿਆਰ ਨਹੀਂ ਹੋਇਆ, ਇਹ ਪਿਆ ਤਿਆਰੀ ਕਰਨ ਤੋਂ, ਪਰ ਪਲਾਸਟਰ ਪਲੂਸਟਰ ਹੋ ਗਿਆ। ਕਿੰਨੇ ਦਿਨ ਦੇ ਲੱਗੇ ਹੋਏ ਸੀ, ਜਦੋਂ ਇੰਨਾ ਕਿ ਬਣਾਉਣਾ ਕਿੰਨਾ ਮੁਸ਼ਕਲ ਆ। ਸਮਾਨ ਪਿਆ ਉਲਟ ਪੁਲਟ। ਹੁਣ ਛੋਟੀ ਜਿਹੀ ਰੀਧੀਮਾ ਲੱਗੀ ਹੋਈ ਆ ਇਹਨੂੰ ਸਮਾਨ ਇੱਧਰ ਉੱਧਰ ਕਰਨੇ ਦਾ। ਅਸੀਂ ਵੈਸੇ ਫਿਲਹਾਲ ਤਾਂ ਫਰਸ਼ ਹੀ ਪਵਾਇਆ ਇੱਥੇ। ਪਾਣੀ ਕਹਿੰਦਾ ਸੀ ਮਿਸਤਰੀ ਲਾ ਦਿਓ। ਇੱਕ ਬੂਟਾ ਵੀ ਰੱਖਤਾ ਵਿੱਚ, ਸਪੈਡਰ ਬੂਟਾ ਕਹਿੰਦੇ ਨੇ। ਤੇ ਇੱਥੇ ਇੱਕ ਸੈਲਫ ਰਹਿ ਗਈ ਤੇ ਉੱਪਰ ਰਸੋਈ ਬਣਾਉਣੀ ਆ। ਉੱਪਰ ਟੂਟੀਆਂ ਲਗਵਾਤੀਆਂ ਦੋ। ਇੱਥੇ ਇੱਕ ਸੈਲਫ ਬੰਨਣੀ ਸੀ, ਉਹ ਰਹਿ ਗਈ ਵਿੱਚ। ਤੁਹਾਨੂੰ ਪਤਾ ਹੀ ਹੈ ਮਕਾਨ ਬਣਾਉਣੇ ਬਹੁਤ ਔਖੇ ਨੇ, ਬਹੁਤ ਜ਼ਿਆਦਾ। ਇੱਕ ਸ਼ੀਸ਼ਾ ਲੱਗਣਾ ਹਜੇ। ਇਹ ਦੇਖੋ ਹਜੇ ਦਰਵਾਜ਼ਾ ਪਿਆ। ਹਾਂ ਦੇਖੋ ਲੱਗੀ ਸ਼ਰਾਰਤਾਂ ਕਰਨ, ਸਮਾਨ ਸਮੇਟਣ, ਕਿਤੇ ਅੱਖਾਂ 'ਚ ਪੈ ਜਾਊਗਾ ਪੁੱਤ। ਤੇ ਆਹ ਆ ਗਿਆ ਆਪਣਾ ਬਾਹਰਲਾ ਹਿੱਸਾ। ਇੱਕ ਉਹ ਬੂਟਾ ਰੱਖਤਾ ਸੀ ਇੱਥੇ। ਤੇ ਫਿਰ ਆ ਗਿਆ ਆਪਣਾ ਬਾਹਰਲਾ। ਨਾ ਡਿੱਗ ਜੂਗਾ, ਧਿਆਨ ਨਾਲ। ਇਹ ਫਿਰ ਆ ਗਿਆ ਇੱਧਰੋਂ, ਠੀਕ ਹੈ ਨਾ।
ਇੱਥੋਂ ਦੀ ਸਾਡੇ ਅੰਦਰ ਧੁੱਪ ਨਾ ਜਾਵੇ, ਇਸ ਕਰਕੇ ਆਪਾਂ ਇਹਦੇ ਉੱਤੇ ਵਿਛਾਵਾਂਗੇ ਸ਼ਾਲ।
ਤੇ ਕੀ ਪਾਉਣ ਕੀ ਲੱਗੀ ਪਾਉਣ?
ਸ਼ਾਲ।
ਨਹੀਂ, ਆਪਾਂ ਪਰਦੇ ਲਾ ਦਾਂਗੇ ਜੇ ਹੋਰ ਤਿਆਰੀ ਪਈ ਹੈ, ਦਰਵਾਜ਼ੇ ਦਰਵੂਜੇ ਲੱਗ ਜਾਣਗੇ।
ਫਿਰ ਹਜੇ ਆਪਾਂ ਨੇ ਪਲਸਤਰ ਵੀ ਕਰਵਾਉਣਾ ਨਾ।
ਪਲਸਤਰ ਤਾਂ ਕਰਾ ਲਿਆ।
ਅੱਛਾ।
ਆਹ ਦੇਖੋ ਜੀ ਕਿੰਨਾ ਮੁਸ਼ਕਲ ਆ। ਬਿਜਲੀ ਫਿਟਿੰਗ ਵੀ ਕਰਵਾਈ ਆ। ਬਹੁਤ ਔਖੇ ਆ ਮਕਾਨ ਬਣਾਉਣੇ। ਮਾਤੜ ਸਾਈ ਬੰਦੇ ਨੂੰ ਤਾਂ ਔਖੇ ਨੇ, ਤਕੜੇ ਬੰਦੇ ਨੂੰ ਕੋਈ ਫਰਕ ਨਹੀਂ। ਬਾਕੀ ਸਮਾਨ ਪਿਆ ਉਲਟ ਪੁਲਟ ਵਿੱਚ ਬਹੁਤ ਜ਼ਿਆਦਾ ਹਜੇ। ਇਹਦੇ ਮਿਸਤਰੀ ਨੇ ਕਿਹਾ ਵੀ ਬਾਕੀ ਆ ਇੱਟਾਂ ਇੱਧਰ ਰੱਖਤੀਆਂ, ਹਜੇ ਉੱਪਰ ਲਵਾਉਣੀਆਂ ਨੇ। ਇਹ ਬੂਟਾ ਇੱਥੇ ਰੱਖਤਾ ਹੈ, ਫੁੱਲ ਨਿਕਲੇ ਹੋਏ ਨੇ, ਕਲੀਆਂ ਦਾ ਬੂਟਾ ਇਹ। ਬਾਕੀ ਕੁਛ ਆਹ ਬੂਟੇ ਰੱਖਤੇ।
ਆਹ ਹੁਣ ਆਪਾਂ ਵਿਛਾਵਾਂਗੇ ਮੈਟ।
ਹੁਣ ਬੜਾ ਉਲਟ ਪੁਲਟ ਪਿਆ ਸਮਾਨ, ਸਾਰੀ ਸੈਟਿੰਗ ਕਰਾਂਗੇ ਚੱਕ ਕੇ ਸਾਰੀ ਤੇ ਜਿੰਨੀ ਵੀ ਹੈਗੀ ਆ। ਬਾਕੀ ਮਿਸਤਰੀ ਅਜੇ ਕੜਾਹੀਆਂ ਕੜੂਹੀਆਂ ਇੱਥੇ ਹੀ ਪਈਆਂ ਨੇ, ਕੜਾਹੀਏ ਕੜੂਹੀਏ ਜੇ। ਉਹ ਕੱਪੜੇ ਲੀੜੇ ਖਿਲਰੇ ਪਏ ਨੇ। ਦਾ ਦੇਖੋ ਸਾਰਾ ਸਮਾਨ ਮਿਸਤਰੀ ਇਸ ਤਰ੍ਹਾਂ ਕਰ ਜਾਂਦੇ ਨੇ, ਬਾਲਟੀਆਂ ਬੂਲਟੀਆਂ ਖਰਾਬ ਲੈ, ਉਹ ਸਾਰਾ ਟੱਬ ਖਰਾਬ ਕਰਤਾ। ਆਹ ਹੁਣ ਕੀ ਕਰੀਏ ਇਹ ਨਾ, ਉਹ ਵੀ ਵਿਚਾਰੇ ਕੀ ਕਰਨ, ਉਹ ਤਾਂ ਮੰਗਦੇ ਨੇ ਚੀਜ਼ ਭਾਈ ਦਓ, ਦੇਣੀ ਪੈਂਦੀ ਹੈ ਇਹ ਨਾ ਚੀਜ਼ ਹਰ ਇੱਕ ਵੀ ਭਾਈ ਲਵਾ ਟੱਪ ਲੈ ਲਵਾ ਬਾਲਟੀ। ਆਹ ਬੂਟੇ ਫਿਰ ਮੈਂ ਇੱਧਰ ਸੈਟਿੰਗ ਕਰਿਓ, ਮੁਰਝਾਏ ਪਏ ਨੇ ਫੁੱਲ। ਪਾਣੀ ਪਾਇਆ ਕਰੋ ਬੂਟਿਆਂ ਨੂੰ। ਉਹ ਮੈਂ ਜਾਨਵਰਾਂ ਵਾਸਤੇ ਰੱਖਿਆ ਪਾਣੀ, ਜਾਨਵਰਾਂ ਨੂੰ ਪਾਣੀ ਜ਼ਰੂਰ ਪਾਓ, ਗਰਮੀ ਬਹੁਤ ਆ। ਭਰ ਕੇ ਠੂਲੇ ਰੱਖੋ ਆਪਣੇ ਘਰ ਦੇ ਇਰਦ ਗਿਰਦ, ਮੈਂ ਬਾਹਰ ਵੀ ਰੱਖੇ ਹੋਏ ਨੇ। ਬਹੁਤ ਗਰਮੀ ਲੋ ਪੈ ਰਹੀ ਆ, ਜਾਨਵਰਾਂ ਦਾ ਪਾਣੀ ਚੇਂਜ ਕਰੋ, ਠੰਡਾ ਪਾਣੀ ਪਾਓ ਇਹਨਾਂ ਨੂੰ। ਹਾਂਜੀ, ਹੋ ਗਈ ਸਫਾਈ? ਕੀ ਕਰਦੀ ਪਈ ਆ?
ਮੈਟ ਵਿਛਾ ਕੇ ਆਈ ਹਾਂ।
ਮੈਟ ਵਿਛਾ ਕੇ? ਕਿਹੜਾ ਮੈਟ ਵਿਛਾਇਆ?
ਦੇਖ ਲਓ।
ਦੇਖਾਂ ਤਾਂ। ਉਹ ਲੈ ਦੱਸ, ਇਹਨੇ ਮੈਟ ਵਿਛਾ ਤੇ। ਕਹਿੰਦੀ ਨਾਨੀ ਤੂੰ ਸਵੇਰੇ ਸਵੇਰੇ ਯੋਗਾ ਕਰਦੀ ਹੁੰਦੀ, ਇੱਥੇ ਕਰ ਲਿਆ ਕਰ। ਮੈਂ ਸਵੇਰੇ ਸਵੇਰੇ ਆਉਂਦੀ ਹਾਂ ਨਾ। ਹਜੇ ਰਿਪੇਅਰ ਤਾਂ ਪਈ ਹੈ ਜੀ ਬਹੁਤ। ਇਹ ਪੌੜੀ ਆ, ਫਿਰ ਐਂ ਵਿੱਚ ਨੂੰ ਐਂ ਜਾਓ, ਫਿਰ ਐਂ ਜਾਓ, ਫਿਰ ਇੱਧਰ ਨੂੰ ਜਾਓ, ਫਿਰ ਐਂ ਜਾਓ। ਤਿੰਨ ਵਾਲ ਖਾਂਦੀ ਹੈ ਸਾਡੀ ਪੌੜੀ। ਲੈ ਇਹ ਦੇਖੋ, ਪਹਿਲਾਂ ਇੱਕ ਥੱਲੇ ਨੂੰ ਆ, ਫਿਰ ਇਸ ਤਰ੍ਹਾਂ, ਫਿਰ ਇਸ ਤਰ੍ਹਾਂ।
ਫਿਰ ਇਹ ਆ ਉੱਪਰ ਨੂੰ ਇਹ ਘੁੰਮ ਕੇ ਪੌੜੀ ਚੜ੍ਹਾਈ ਹੈ ਇਹਨੇ। ਲਓ ਦੱਸੋ, ਆ ਬੱਚੇ ਬਚਪਨਾ ਦੇਖ ਲਓ ਬੱਚਿਆਂ ਦਾ, ਹੈ ਨਾ। ਉਹ ਸ਼ਾਲ ਨਾਲ ਧੁੱਪ ਰੁਕ ਜੂਗੀ? ਕੋਈ ਸਟੋਲ ਪਿਆ ਸੀ ਛੋਟਾ ਜਿਹਾ, ਉੱਪਰ ਸਿੱਟਿਆ ਹੋਇਆ, ਤੇ ਉਹਨੂੰ ਆਪਣੀ ਜਾਨ 'ਚ ਧੁੱਪ ਰੋਕਦੀ ਪਈ ਆ। ਆਹ ਕਾਰਪੈਟ ਜਿਹੜੇ ਥੱਲੇ ਵਿਛਾਉਂਦੇ ਆਪਾਂ ਪੈਰ ਪੂਰ ਸਾਫ਼ ਕਰਨੇ ਨੂੰ, ਇਹਨੂੰ ਕਹਿੰਦੇ ਨੇ ਵੀ ਬੱਚੇ ਦਾ ਬਚਪਨਾ ਹੈ ਨਾ, ਸਮਝ ਨਹੀਂ ਹੁੰਦੀ ਹੈਗੀ, ਛੋਟੀ ਆ ਹਜੇ, ਨਹੀਂ ਪਤਾ। ਉਹਨੂੰ ਖੁਸ਼ੀ ਓ ਬਹੁਤ ਹੋ ਗਈ ਸਾਡਾ ਕਮਰਾ ਬਣ ਗਿਆ, ਵੀ ਅਸੀਂ ਖੜ੍ਹ ਕੇ ਉੱਪਰ ਦੇਖ ਸਕਦੇ ਹਾਂ ਨਾ। ਇਸ ਤਰ੍ਹਾਂ ਕਰਕੇ ਆ ਦੇਖੋ ਵੀ ਆਹ ਚੀਜ਼ 'ਚ ਖੜਾਂਗੇ ਅਤੇ ਫਿਰ ਅਸੀਂ ਬਾਹਰ ਨੂੰ ਥੱਲੇ ਨੂੰ ਦੇਖ ਸਕਦੇ ਹਾਂ। ਵੀ ਇਹਨੂੰ ਜ਼ਿਆਦਾ ਖੁਸ਼ੀ ਹੋ ਗਈ ਬੱਚੇ ਨੂੰ, ਜਿਵੇਂ ਸਭ ਦੇ ਬਣੇ ਹੋਏ ਨੇ ਮਕਾਨ, ਇਹਨੂੰ ਵੀ ਖੁਸ਼ੀ ਆ ਵੀ ਸਾਡਾ ਵੀ ਬਣ ਗਿਆ। ਉਹ ਦੇਖੋ ਕਿੱਡੀ ਕਿੱਡੀ ਦੂਰ ਦੂਰ ਸਾਡੀ ਕਲੋਨੀ 'ਚ ਵਾਤਾਵਰਨ ਵੈਸੇ ਬਹੁਤ ਵਧੀਆ। ਹਾਂਜੀ, ਹੁਣ ਕੀ ਕੀ ਵਿਛਾਤਾ? ਬਾਪਰੇ, ਲਓ ਦੇਖ ਲਓ ਦੀਦੀ ਮਾਂ ਦੇ ਕੰਮ। ਆਹ ਲਓ ਜੀ, ਉਹ ਲੈ ਬਹਿ ਗਈ। ਹੁਣ ਕੀ ਗੱਲ ਕਰੂੰਗੀ ਹੈਂ? ਲਓ ਆਪਣਾ ਮੋਬਾਇਲ ਕੱਢ ਕੇ ਬਹਿ ਗਈ। ਲਓ ਹਜੇ ਤਾਂ ਇਹਦੀ ਰਿਪੇਅਰ ਹੋਣੀ ਆ, ਬਿਰਲਾ ਪੱਟੀ ਹੋਣੀ ਆ, ਉਹ ਤਾਂ ਬਹੁਤ ਕੁਛ ਹੋਣਾ ਜੀ, ਦੇਖਦੇ ਜਾਓ ਤੁਸੀਂ। ਇਹੀ ਕਮਰੇ 'ਤੇ ਨਾ ਆਪਾਂ ਚਾਹੇ ਮੈਂ ਕਹਿੰਦੀ ਹਾਂ ਖੂਬ ਪੈਸਾ ਲਾ ਦਿਓ ਜਿੰਨਾ ਮਰਜ਼ੀ, ਹੈ ਨਾ। ਹਜੇ ਟਾਇਲ ਤਾਂ ਅਸੀਂ ਲਵਾਈ ਨਹੀਂ, ਹਜੇ ਫਰਸ਼ ਹੀ ਪਵਾ ਕੇ ਕੰਮ ਸਾਰ ਲਿਆ ਵੀ ਚਲ ਉੱਪਰ ਹੀ ਆ ਕੋਠੇ 'ਤੇ, ਵੀ ਵਾਧੂ ਘਾਟੂ ਸਮਾਨ ਸਿੱਟ ਸਕਦੇ ਹਾਂ। ਬਾਕੀਆਂ ਦੀ ਡੈਕੋਰੇਸ਼ਨ ਬਣਾਵਾਂਗੇ, ਵਧੀਆ ਬਣਾਵਾਂਗੇ, ਫਿਰ ਇੱਧਰ ਵੀ ਇੱਕ ਕਮਰਾ ਪਾਵਾਂਗੇ ਪਿੱਛੇ ਹੌਲੀ ਹੌਲੀ। ਕਹਿੰਦੇ ਹੌਲੀ ਹੌਲੀ ਸਹਿਜੇ ਸਹਿਜੇ ਫਲ ਮਿੱਠਾ ਲਾਗੇ, ਹੌਲੀ ਹੌਲੀ ਸਭ ਕੁਛ ਪਰਮਾਤਮਾ ਕਰ ਦਿੰਦਾ ਹੈ ਨਾ, ਇੱਕਦਮ ਤਾਂ ਕੁਛ ਹੁੰਦਾ ਨਹੀਂ। ਚਲੋ ਜੀ, ਹੁਣ ਮੈਂ ਸੋਚਦੀ ਹਾਂ ਇਹ ਵਿੱਦਿਆ ਭਾਈ ਦਾ ਗਮਲਾ ਆਹ ਸੋਹਣਾ ਬਾਹਰ ਭੇਜੀ ਆ, ਤੇ ਇਹਨੂੰ ਚੱਕ ਕੇ ਆਪਾਂ ਮੂਹਰੇ ਰੱਖ ਦਿੰਦੇ ਹਾਂ, ਸੋਹਣਾ ਲੱਗਦਾ। ਮੈਨੂੰ ਚੱਕਣਾ ਵੀ ਔਖਾ, ਉੱਪਰੋਂ ਹੀ ਚੱਕੋ, ਇਹ ਅੱਗੇ ਰੱਖ ਦਿੰਦੇ ਹਾਂ ਆਪਾਂ, ਹੈ ਨਾ ਜੀ। ਬਾਕੀ ਦੱਸਿਓ ਤੁਸੀਂ ਵਲੌਗ ਕਿਸ ਤਰ੍ਹਾਂ ਦਾ ਲੱਗਿਆ ਸਾਨੂੰ। ਸਿੱਧਾ ਸਾਦਾ ਜਿਹਾ ਬਣਾਇਆ ਅਸੀਂ। ਤੇ ਮੇਰੀ ਬਹੁਤ ਪਿਆਰੀ ਯੂਟਿਊਬ ਫੈਮਿਲੀ ਆ, ਤੇ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ। ਆਹ ਦੇਖੋ ਇੱਥੇ ਸੋਹਣਾ ਲੱਗੂਗਾ ਇਹ ਇੱਥੇ, ਤੇ ਇਹ ਇੱਕ ਛੋਟਾ ਜਿਹਾ ਵੀ ਪਿਆ, ਤੇ ਅਸੀਂ ਇੱਥੇ ਰੱਖਦੇ ਹਜੇ, ਤੇ ਮੂਹਰੇ ਥੋੜ੍ਹਾ ਡੈਕੋਰੇਸ਼ਨ ਦਾ ਸਮਾਨ ਵਧੀਆ ਲੱਗੂਗਾ। ਸਭ ਤੋਂ ਜ਼ਿਆਦਾ ਰਿਧੀਮਾ ਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ। ਬਾਕੀ ਯੂਟਿਊਬ ਫੈਮਿਲੀ ਤੁਸੀਂ ਦੱਸਿਓ, ਤੁਹਾਡਾ ਤਾਂ ਪਿਆਰ ਮੈਨੂੰ ਵੈਸੇ ਬਹੁਤ ਮਿਲਦਾ ਹੈ, ਤੇ ਮੇਰਾ ਬਲੌਗ ਜ਼ਰੂਰ ਦੇਖਿਓ ਕਿਸ ਤਰ੍ਹਾਂ ਦਾ ਬਣਾਇਆ ਮੈਂ। ਵਧੀਆ ਲੱਗਿਆ ਤਾਂ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੇ ਆ ਜਾਓ ਅੰਦਰ ਨੂੰ, ਤੇ ਅੰਦਰ ਖੜਦੇ ਹਾਂ ਆਪਾਂ। ਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ। ਤੁਹਾਡਾ ਪਿਆਰ ਮੈਨੂੰ ਇਸ ਤਰ੍ਹਾਂ ਹੀ ਮਿਲਦਾ ਰਹੇ। ਮੇਰੀ YouTube family, I love you ਮੇਰੀ YouTube family. ਸਾਰਿਆਂ ਨੂੰ ਮੇਰੇ ਬੱਚੇ ਬੜਾ ਪਿਆਰ ਕਰਦੇ ਆ, ਮੇਰੀ ਫੈਮਿਲੀ ਮੈਨੂੰ ਬਹੁਤ ਪਿਆਰ ਕਰਦੀ ਹੈ, ਲਾਈਫ ਵਿੱਚ ਵੀ ਬਹੁਤ ਪਿਆਰ ਕਰਦੀ ਹੈ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ।